ਨਕ ਦੇ ਨੇ ਬਖਸ਼ਿਸ਼ ਕੀਤੀ অতি ਸਤਿਕਾਰਯੋਗ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਆਪ ਜੀ ਸੰਸਨ ਮਖੌਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰਸਵਾਰੀ ਸਾਧ ਸੰਗਤ ਜੀ ਵਾਹਿ ਵਾਹਿਗੁਰੂ ਜਿੱਕੀ ਫਤਿਹ ਨਰਾਇਣ ਨਰਪਤ ਨਾਮ ਸਕਾਰੇ ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੁਹਤਾਰੇ ਜਿੱਥੇ ਆਪਾਂ ਅੱਜ ਗੁਰੂ ਨਾਨਕ ਦੇ ਪਾਤਸ਼ਾਹ ਦੀ ਪੰਜਵੀਂ ਜੋਤ ਧੰਨ ਧੰਨ ਸਹਿਬ ਸਤਿਗੁਰੂ ਛੇਵੇਂ ਗੁਰੂ ਅਰਜਨ ਦੇ ਪਾਤਸ਼ਾਹੀ ਦਾ ਬਹੁਤ ਜਾਹੋ ਜਲਾਲ ਨਾਲ ਮਨਾ ਰਹੇ ਆ ਉਥੇ ਤੁਸੀਂ ਵੀ ਸੰਗਤਾਂ ਇਸ ਗੁਰਦੁਆਰਾ ਸੈਂਬਰੰਸਰ ਸਾਹਿਬ ਦੇ ਵਿਖੇ ਜਿੱਥੇ ਉਹ ਸ਼ਹੀਦੀ ਗੁਰਪੁਰ ਮਨਾ ਰਹੇ ਉਥੇ ਉਸ ਮਹਾਨ ਤਪੱਸਵੀ ਉਸ ਮਹਾਨ ਪਵਿੱਤਰ ਰੂਹ ਜੇ ਇਸ ਪਵਿੱਤਰ ਨੇ ਗੁਰੂ ਸਿਧਾਂਤ ਨੂੰ ਆਪਣੇ ਪਿੰਡੇ ਤੇ ਹੰਡਾਇਆ ਉਹਨਾਂ ਦੀ ਵਰਸੀ ਵੀ ਮਨਾ ਰਹੇ ਮੈਂ ਬੈਠਾ ਸੋਚਦਾ ਸੀ ਕਿ ਗੁਰੂ ਨਾਨਕ ਦੇਵ ਦੇ ਕਾਲ ਤੋਂ ਲੈ ਕੇ ਇਹ ਕਾਰਜ ਆ ਕਿ ਧਰਮ ਦੇ ਨਾਲ ਚਾਹੇ ਮੁਸਲਮਾਨਾਂ ਦੀ ਉਸ ਵੇਲੇ ਦੀ ਹਕੂਮਤ ਸੀ ਚਾਹੇ ਗੋਰਿਆਂ ਦੀ ਹਕੂਮਤ ਸੀ ਚਾਹੇ ਅੱਜ ਦੀ ਹਕੂਮਤ ਆ ਕਿਹੜਾ ਕਾਰਜ ਆ ਕਿਉਂ ਗੁਰੂ ਘਰਾਂ ਦੇ ਨਾਲ ਜਾਂ ਸਿੱਖ ਧਰਮ ਦੇ ਨਾਲ ਅੰਦਰੋਂ ਅੰਦਰ ਭੜਿਆ ਜਾ ਰਿਹਾ ਤੇ ਮੈਂ ਬੈਠਾ ਮਹਿਸੂਸ ਕਰਦਾ ਸੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਜਿਹੜਾ ਸਾਨੂੰ ਉਹ ਪਵਿੱਤਰ ਸਿਧਾਂਤ ਦਿੱਤਾ ਸੀ ਨਾ ਜਿਹਦਾ ਵਿਰੋਧ ਵੀ ਬਹੁਤ ਹੋਇਆ ਉਹ ਸਿਗਾ ਪਵਿੱਤਰ ਮਨੁੱਖਤਾ ਨੂੰ ਇੱਕ ਸੰਤਲ ਤੇ ਲੈ ਕੇ ਆਉਣਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਵੇਲੇ ਭਾਈ ਕਲਾ ਸੁਨਾਨਦ ਬਖਸ਼ਿਸ਼ ਕੀਤਾ ਸੀ ਇੱਕ ਓੰਕਾਰ ਦਾ ਕਿ ਮਨੁੱਖਤਾ ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਵਿੱਚ ਪਰੋਈ ਜਾਵੇ ਤੇ ਸਤਗੁਰ ਜੀ ਨੇ ਇਸ ਧਰਤੀ ਦਾ ਭਰਮਣ ਕਰਕੇ ਚਾਹੇ ਸਿੱਧ ਗੋਸ਼ਟ ਸੀ ਚਾਹੇ ਦੂਜੇ ਹੋਰ ਅਸਥਾਨਾਂ ਉੱਤੇ ਬੈਠੇ ਆਪਣੇ ਆਪਣੇ ਮਾਤਾਂ ਅਨੁਸਾਰ ਜਿਹੜੇ ਪੂਜਾ ਕਰਦੇ ਸੀ ਉਹਨਾਂ ਦੇ ਕੋਲ ਜਾ ਕੇ ਗੁਰシャਬਦ ਦਾ ਸਤਗੁਰੂ ਜੀ ਨੇ ਉਹਨਾਂ ਮਾਨਸਿਕ ਰੂਹਾਂ ਨੂੰ ਜਿਹੜੀਆਂ ਕਮਜ਼ੋਰ ਹੋ ਸਕੀਆਂ ਸੀ ਤਕੜੀਆਂ ਵੀ ਕੀਤਾ ਜਿੱਲੇ ਗੁਰੂ ਪੰਜਮ ਪਾਤਸ਼ਾਹ ਜੀ ਦਾ ਆਪਾਂ ਬਚਨ ਪੜ੍ਹਦੇ ਆ ਗੁਰ ਨਾਨਕ ਨਾਨਕ ਹਰ ਸੋਈ ਬਹੁਤ ਦਾ ਦੀ ਜਿਹੜੇ ਰੀਤੀ ਪਰ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪੰਜਵੀਂ ਜੋਤ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਪ੍ਰਵਾਚਾ ਵੀ ਦਿੱਤੀ ਸਾਨੂੰ ਕਿ ਗਿਆਨਕ ਗੁਰੂ ਨਾਨਕ ਦੇਵ ਪਾਤਸ਼ਾਹ ਅਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ ਤੇ ਮੈਂ ਕੁਦਰਤੀਓ ਮੇਰੇ ਮਨ ਦੇ ਵਿੱਚ ਇੱਕ ਸਾਖੀ ਆ ਗਈ ਜਿਹੜੇ ਪਾਕਿਸਤਾਨ ਅਸੀਂ ਤੁਰਿਓ ਸੀ ਤੇ ਮੈਨੂੰ ਸਿੰਘ ਸਾਹਿਬ ਨੇ ਸੁਣਾਈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸੱਚਖੰਡ ਪਿਆਨਾ ਕਰਨ ਤੋਂ ਬਾਅਦ ਜੋਤੀ ਜੋਤ ਸਮਾਉਣ ਤੋਂ ਬਾਅਦ ਧੰਤਨ ਸਾਹਿਬ ਸ੍ਰੀ ਗੁਰੂ ਅੰਗਦ ਦੇ ਪਾਤਸ਼ਾਹ ਜੀ ਇਸ ਜਗਤ ਜਲੰਦੈ ਨੂੰ ਠਾਰਨ ਲਈ ਪ੍ਰਗਟ ਹੋਈ ਉਸ ਵੇਲੇ ਦੋ ਮਹਾਪੁਰਸ਼ ਜਿਨ੍ਹਾਂ ਬੇ ਧੰਤਨ ਬਾਬਾ ਬੁੱਢਾ ਜੀ ਤੇ ਨਾਲ ਉਹਨਾਂ ਦੇ ਪਾਈ ਬਾਲਾ ਜੀ ਗੁਰੂ ਨਾਨਕ ਦੇ ਪਾਤਸ਼ਾਹ ਦੀ ਦੂਸਰੀ ਜੋਤ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਪੁੱਛਿਆ ਕਿ ਸਤਿਗੁਰ ਜੀ 7 ਸਾਲ ਦੀ ਸੇਵਾ ਦੇ ਵਿੱਚ ਕਿਹੜੀ ਵੱਡੀ ਯੋਗਤੀ ਸੀ ਤੁਹਾਨੂੰ ਗੁਰਤਾ ਕਰਦੀ ਬਖਸ਼ਿਸ਼ ਹੋਈ ਤੇ ਉਹ ਕਹਿੰਦੇ ਭਈ ਤੁਸੀਂ ਬਾਬਾ ਭਾਈ ਬਾਲਾ ਜੀ ਨੂੰ ਪੁੱਛਿਆ ਤੁਸੀਂ ਗੁਰਨਾਨਕ ਦੇਵ ਪਾਚਾ ਨੂੰ ਕੀ ਜਾਣ ਕੇ ਪੂਜਾ ਕੀਤੀ ਕਹਿੰਦੇ ਅਸੀਂ ਗੁਰਮੁਖ ਜਨਕ ਗੁਰਨਾਨਕ ਦੇਵ ਨੇ ਬਖਸ਼ਿਸ਼ ਕੀਤੀ ਤੇ ਬਾਬਾ ਬੁੱਢਾ ਜੀ ਤੁਸੀਂ ਉਹ ਕਹਿੰਦੇ ਅਸੀਂ ਸਤ ਪੁਰਜ ਪੂਰਨ ਬ੍ਰਹਮ ਗਿਆਨੀ ਤੌਰ ਤੇ ਸਤ ਗੁਰਾਂ ਦੀ ਕੀਰਤਿ ਕੀਤੀ ਸਤਗੁਰੂ ਜੀ ਕਹਿੰਦੇ ਤੁਹਾਨੂੰ ਫਿਰ ਸਤਗੁਰਾਂ ਨੇ ਬ੍ਰਹਮ ਤਾਈ ਬ੍ਰह्म ਗਿਆਨ ਦੀ ਵਸਤਾ ਬਖਸ਼ਿਸ਼ ਕਰਤੀ ਤੇ ਗੁਰੂ ਸਾਹਿਬ ਜੀ ਤੁਸੀਂ ਕਿਰਪਾ ਕਰੋ ਤੁਹਾਨੂੰ ਤੁਸੀਂ ਕੀ ਜਾਣ ਕੇ ਕੀਰਤੀ ਕੀਤੀ ਕਹਿੰਦੇ ਅਸੀਂ ਤਾਂ ਬ੍ਰਹਮ ਦਾ ਰੂਪ ਜਾਣ ਕੇ ਰੱਬ ਦਾ ਰੂਪ ਜਾਣ ਕੇ ਕੀਰਤੀ ਕੀਤੀ ਤੇ ਰੱਬ ਨੇ ਸਾਨੂੰ ਵੀ ਰੱਬ ਰੂਪ ਬਣਾ ਦਿੱਤਾ ਇਹ ਕੀਰਤੀ ਸਤਗੁਰੂ ਜੀ ਨੇ ਗੁਰਸ਼ਬਦ ਦੀ ਸਾਨੂੰ ਬਖਸ਼ਿਸ਼ ਕੀਤੀ ਸੀ ਤੇ ਮੈਂ ਬੈਠਾ ਇਹ ਵੀ ਸੋਚਦਾ ਸੀ ਉਸ ਦਾ ਬੜਾ ਮਾਸੀ ਬੜਾ ਨਹੋਰਾ ਮਾਲ ਦੇ ਵਿੱਚ ਬਹੁਤ ਗੁੱਸਾ ਆਇਆ ਕਿ ਸਤਗੁਰਾਂ ਨੂੰ ਏਡੇ ਵੱਡੇ ਤਸੀਹੇ ਦਿੱਤੇ ਜਾ ਰਹੇ ਆ ਤੇ ਸਤਗੁਰਾਂ ਨੂੰ ਜਿੱਲੇ ਕਿਹਾ ਕਿ ਸਤਗੁਰ ਜੀ ਕਿਉਂਕਿ ਬਹੁਤ ਨਵਾਜ਼ੀ ਰੂਹ ਸੀ ਕੁਛ ਦਿਖਾ ਲਈਏ ਚਲੋ ਤੇ ਗੁਰੂ ਸਾਹਿਬ ਜੀ ਨੇ ਹੱਥ ਫੜ ਕੇ ਕਿਹਾ ਮੀਆਂ ਜੀ ਅੱਖਾਂ ਮੀਟੋ ਸਾਰਾ ਕੁਝ ਦੇਖ ਜਊਗਾ ਜਿੱਲੇ ਅੱਖਾਂ ਮੀਟੀਆਂ ਤੇ ਸਾਰਾ ਕੁਝ ਦਿਸ ਗਿਆ ਜਿਹੜੇ ਮਨ ਦੇ ਵਿੱਚ ਵਾਲਬਲੇ ਸੀ ਉਹ ਸਾਰੇ ਠੰਡੇ ਪੈ ਗਏ ਗੁਰਸ਼ਾਬਦ ਦੀ 사ਤਗੁਰ ਜੀ ਨੇ ਸੋਝੀ ਵਕਤ ਕੀਤੀ ਸੀ ਸੋ ਪੰਜਮ ਸਾਖ ਨੂੰ ਚੇਤੇ ਰੱਖਣੀ ਚਾਹੀਦੀ ਗੱਲ ਅੱਜ ਵੀ ਗੁਰੂ ਸਾਹਿਬ ਸਾਡੇ ਵਿੱਚ ਬਰਾਜਮਾਨ ਆ ਤੇ ਕਈ ਵਾਰੀ ਮਨੁੱਖ ਖਾਸਾ ਵੀ ਪੈਦਾ ਕਰਦੇ ਆ ਤੇ ਗੁਰੂ ਸਾਹਿਬ ਬਰਾਜਮਾਨ ਕਿੱਦਾਂ ਆ ਗੁਰੂ ਸਾਹਿਬ ਗੁਰਸ਼ਬਦ ਕਰਕੇ ਸਾਡੇ ਚ ਬਰਾਜਮਾਨ ਅੱਜ ਵੀ ਗੁਰੂ ਕੇ ਸਿੱਖ ਇਸ ਗੁਰਜੋਤ ਤੋਂ ਆਜੇ ਅਨੁਸਾਰ ਕੀਰਤੀ ਕਰਕੇ ਸਤਿਗੁਰਾਂ ਦੇ ਦਰਸ਼ਨ ਵੀ ਕਰ ਲੈਂਦੇ ਆ ਤੇ ਮੈਂ ਦੇਖਦਾ ਸੀ ਕਿ ਗੁਰੂ ਸਾਹਿਬ ਜੀ ਨੇ ਜੱਲੇ ਪਰ ਅਪਕਾਰ ਕੀਤਾ ਆਡ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਰਚਨਾ ਕੀਤੀ ਤੇ ਉਸ ਵੇਲੇ ਦੋ ਬ੍ਰਹਮ ਗਿਆਨੀ ਅਵਸਥਾ ਪਦਾਰ ਵਿੱਚ ਗੁਰੂ ਸਾਹਿਬ ਹੈ ਪ੍ਰਮਾਣੀ ਆਪਣੇ ਮਖਾਰਬਿੰਦ ਤੋਂ ਸਤਗੁਰ ਜੀ ਅਚਾਰਨ ਕਰ ਰਹੇ ਆ ਤੇ ਦੇਖੋ ਦੂਜੇ ਪਾਸੇ ਭਾਈ ਗਰਦਾਸ ਜੀ ਨੂੰ ਕਿੱਡਾ ਵੱਡਾ ਰੁਤਬਾ ਬਖਸ਼ਿਸ਼ ਕੀਤਾ ਆਪਣੀ ਰਸਨਾ ਦੇ ਨਾਲ ਉਹਦੀ ਕਲਮ ਨੂੰ ਰਸਨਾ ਬਣਾ ਦਿੱਤਾ ਕਿ ਰੰਚਕ ਮਾਤਰ ਕਿਤੇ ਕੋਈ ਧੁੱਕ ਮਾਤਰ ਰਹਿ ਨਾ ਜਾਵੇ ਇਹ ਸਤਗੁਰ ਜੀ ਨੇ ਅਧਿਆਤਮਿਕਤਾ ਦਾ ਮਾਰਗ ਉਹ ਭਾਈ ਗਰਦਾਸ ਜੀ ਨੂੰ ਬਖਸ਼ਿਸ਼ ਕੀਤਾ ਸੰਪੂਰਨਤਾ ਤੋਂ ਬਾਅਦ ਆਪਾਂ ਨੂੰ ਇੱਕ ਵਿਚਾਰਨ ਦੀ ਗੱਲ ਆ ਕਿ ਗੁਰੂ ਨਾਨਕ ਦੇਵ ਪਾਚਾ ਦੀ ਪੰਜਵੀਂ ਜੋਤ ਆਪ ਹਾਜ਼ਰ ਨੇ ਕੀਤੀ ਉਹ ਬਖਸ਼ਿਸ਼ ਹੋਈ ਬਾਬਾ ਪੁੱਡਾ ਜੀ ਨੂੰ ਭਾਵੇਂ ਸਤਗੁਰੂ ਜੀ ਸਰੀਰ ਕਰਕੇ ਬਿਰਾਜਮਾਨ ਆ ਅੱਜ ਸਾਨੂੰ ਸੋਚਣਾ ਪਊਗਾ ਕਿ ਕੀ ਅਵਸਥਾ ਵਾਲੇ ਇਦਾਂ ਦੇ ਹੈਗੇ ਲੋਕ ਅੱਜ ਵੀ ਮਹਾਪੁਰਸ਼ ਇਹੋ ਜਿਹੇ ਬਸਤਾ ਵਾਲੇ ਹੈਗੇ ਆ ਤੇ ਗੁਰੂ ਰਾਨਕ ਦੇ ਪਾਤਸ਼ਾਹ ਜੀ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੱਚਖੰਡ ਵਿੱਚ ਜਦੋਂ ਪ੍ਰਕਾਸ਼ਮਾਨ ਸਤਗੁਰੂ ਜੀ ਹੋਏ ਤੇ ਕਿਹਨੂੰ ਗਿਣਿਆ ਹੁਣ ਇੱਕ ਆਪਾਂ ਅਕਸਰ ਮੈਂ ਮਨੁੱਖਤਾ ਦੇ ਤੌਰ ਤੇ ਦੇਖਦਾ ਗਰਬਾਣੀ ਦਾ ਆਚਾਰਨ ਕਰਦਾ ਮੋਹਰੇ ਬੈਠਾ ਤੇ ਸਤਗੁਰੂ ਜੀ ਬਖਸ਼ਿਸ਼ ਕਰਦਾ ਬਾਰਾ ਸਮਤਲ ਜਿਹੜੀ ਗੁਰੂ ਪਾਤਸ਼ਾਹ ਦੀ ਸਪਿਰਚੁਐਲਟੀ ਕਹ ਲਈਏ ਅਧਿਆਤਮਿਕਤਾ ਦਾ ਮਾਰਗ ਬਾਬਾ ਬੁੱਢਾ ਜੀ ਨੂੰ ਬਖਸ਼ਿਸ਼ ਕੀਤਾ ਇਹ ਤਜਰਬੇ ਨਹੀਂਗੇ ਸਤਗੁਰੂ ਜੀ ਨੇ 60 ਸਾਤ ਕੀਰਤੀਮਾਨ ਪਰ ਬਖਸ਼ਿਸ਼ ਕੀਤੇ ਤੇ ਗੁਰੂ ਪਾਤਸ਼ਾਹ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਆਪਣੀ ਸ਼ਹਾਦਤ ਵੀ ਦਿੱਤੀ ਅੱਜ ਆਪਾਂ ਨੂੰ ਸੋਚਣਾ ਪਊਗਾ ਕਿ ਉਸ ਵੇਲੇ ਦੇ ਲੋਕ ਭਿੱਟਦੇ ਸੀ ਅੱਜ ਕਿਉਂ ਭਿੱਟਦੇ ਆ ਅੱਜ ਇਸ ਕਰਕੇ ਭਿੱਟਦੇ ਆ ਆਪਾਂ ਦੇਖਿਆ ਨਾ ਪਿਛਲੇ ਸਮੇਂ ਦੌਰਾਨ ਜਿਹੜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜਾਂਦੇ ਆ ਉੱਥੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਸਰੋਵਰ ਚ ਚੁੱਭੀ ਲਾਉਣੀ ਆ ਤੂੰ ਕਿਹੜੀ ਯਾਦ ਦਾ ਉਹਨੂੰ ਕੋਈ ਨਹੀਂ ਪੁੱਛਿਆ ਜਾਂਦਾ ਕਿ ਦੇਖ ਕਰਾਉਣੀ ਕਿੱਥੋਂ ਆਇਆ ਉਹਨੂੰ ਕੋਈ ਨਹੀਂ ਪੁੱਛਿਆ ਜਾਂਦਾ ਅੰਦਰ ਨਮਸਕਾਰ ਕਰਨੀ ਕੀਰਤਨ ਜਿੱਨਾਂ ਚਿਰ ਫਾਰਮਲ ਕਰਨਾ ਦੇਖ ਬਰਾਬਰ ਦਿੱਤੀ ਜਾਂਦੀ ਪੰਗਤ ਦੇ ਵਿੱਚ ਲੰਗਰ ਪ੍ਰਸ਼ਾਦਾ ਬਰਾਬਰ ਦਿੱਤਾ ਜਾਂਦਾ ਇਹ ਸ਼ਾਇਦ ਅੱਜ ਚੰਗਾ ਨਹੀਂ ਲੱਗਦਾ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਿਹੜਾ ਇੱਕ ਓੰਕਾਰ ਦਾ ਸਿਧਾਂਤ ਸੀ ਕਿ ਭਾਈਚਾਰੇ ਨੂੰ ਇੱਕ ਸਮਤਲ ਤੇ ਲਿਆਉਣਾ ਤੇ ਇਹ ਕੁਝ ਤਾਕਤਾਂ ਨੂੰ ਅੱਜ ਵੀ ਚੰਗਾ ਨਹੀਂ ਲੱਗਦਾ ਇਹ ਜੋ ਕਾਰਨ ਆ ਕੇ ਭਿੱੜਦੇ ਆ ਸਾਡੇ ਨਾਲ ਮੈਂ ਕਿਸੇ ਨੂੰ ਕੰਡੈਮ ਨਹੀਂ ਕਰਦਾ ਜਾਂ ਮੈਂ ਕਿਸੇ ਦਾ ਬੁਰਾ ਪਹਿਲੇ ਦਿਨੀ ਆਪਾਂ ਦੇਖਦੇ ਹਾਂ ਇੱਕ ਬਾਜ਼ਾਰ ਦੇ ਬਣੀ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਤੋਪਾਂ ਲਾਈਆਂ ਉਹ ਰਾਤੋਂ ਰਾਤ ਇੰਨੀ ਖਬਰ ਫੈਲੀ ਕਿ ਮੇਰੇ ਵੀ ਉਬਰੂ ਕੀਤੀ ਅਗਲਾ ਨੇ ਪੁੱਜੀ ਇਹ ਕੀ ਹੋਇਆ ਕੋਈ ਪ੍ਰਬੰਧ ਨੇ ਇਜਾਜ਼ਤ ਦੇ ਦਿੱਤੀ ਸੀ ਚਲੋ ਉਹਨਾਂ ਨੇ ਰਾਤੋਂ ਰਾਤ ਉਹ ਵਾਪਸ ਵੀ ਲੈ ਲਏ ਪਰ ਨਹੀਂ ਕੋਈ ਏਦਾਂ ਦਾ ਬਾਣਾ ਵਾਪਰਿਆ ਆਪਣੇ ਅੰਦਰ ਨਿਗਾਹ ਮਾਰੋ ਗੁਰੂ ਰਾਮਦਾਸ ਪਾਤਸ਼ਾਹ ਦਾ ਸਰਬੱਤ ਦਾ ਭਲਾ ਇੱਥੇ ਨਹੀਂ ਦੇਸ਼ ਵਿਦੇਸ਼ ਵਿੱਚ ਕਰਦੇ ਆ ਠੀਕ ਆ ਮੌਕੇ ਦੀਆਂ ਸਰਕਾਰਾਂ ਜ਼ਾਲਮ ਸਰਕਾਰਾਂ ਕਿਸੇ ਵੇਲੇ ਬੜਾ ਵੱਡਾ ਨੁਕਸਾਨ ਵੀ ਕੀਤਾ ਆ ਹੁਣ ਦੀ ਸਰਕਾਰ ਨੇ ਕਾਂਗਰਸ ਵੇਲੇ ਨਹੀਂ ਪਹਿਲਾਂ ਵੀ ਹੁੰਦਾ ਇਹ ਸਿਧਾਂਤ ਨੂੰ ਮਨਟੇਨ ਦਾ ਯਤਨ ਕੀਤਾ ਜਾਂਦਾ ਸੀ ਉਹ ਸਿਧਾਂਤ ਤਿਉਂ ਦਾ ਤਿਉਂ ਰਿਹਾ ਤੇ ਅੱਜ ਵੀ ਉਹ ਸਿਧਾਂਤ ਦੇ ਤਹਿਤ ਖਾਲਸਾ ਪੰਥ ਉਹਨਾਂ ਲੀਹਾਂ ਦੇ ਉੱਤੇ ਪਹਿਰਾ ਦੇ ਰਿਹਾ ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਆਪਾਂ ਸਤਪੁਰਾਂ ਦੀ ਉਸ ਸ਼ਹਾਦਤ ਨੂੰ ਉਸ ਸ਼ਹੀਦ ਦੀ ਗੁਰਪਰਵ ਨੂੰ ਮਨਾ ਰਹੇ ਹਾਂ ਉੱਥੇ ਉਸੇ ਵਿਰਾਸਤ ਦਾ ਹਿੱਸਾ ਕਿਉਂਕਿ ਗੁਰਦਸ਼ਮ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਸੀ ਨਾ ਸਿੱਖਾਂ ਦੇ ਉੱਤੇ ਕਿ ਸਤਗੁਰ ਨੇ ਸੰਪੂਰਨਤਾ ਬਖਸ਼ਿਸ਼ ਕੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ 1604 ਤੋਂ ਬਾਅਦ 1675 ਚ ਸਤਗੁਰ ਜੀ ਨੇ ਗੁਰ ਤੇਗ ਬਹਾਦਰ ਪਾਤਸ਼ਾਹ ਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 60 ਸਾਲ ਬਾਅਦ ਉਹ ਪਵਿੱਤਰ ਗੁਰਬਾਣੀ ਸੰਪੂਰਨਤਾ ਬਖਸ਼ਿਸ਼ ਕਰਕੇ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਬਖਸ਼ਿਸ਼ ਕੀਤਾ ਜੇ ਅੱਜ ਭਾਵਨਾ ਮਨ ਦੇ ਵਿੱਚ ਆ ਜਾਏ ਕਿ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਕੀ ਸਤਗੁਰ ਜੀ ਨੇ ਬਖਸ਼ਿਸ਼ ਕੀਤਾ ਸੀ ਗੁਰਦਾ ਗੱਦੀ ਬਖਸ਼ਿਸ਼ ਕੀਤੀ ਆਪ ਨਮਸਕਾਰ ਕੀਤੀ ਨਾਰੀਅਲ ਤੇ ਪੰਜ ਪੈਸੇ ਰੱਖ ਕੇ ਤੇ ਦੂਸਰੀ ਨਮਸਕਾਰ ਬਾਬਾ ਬੋਡਾ ਜੀ ਨੇ ਕੀਤੀ ਤੇ ਇਹੋ ਹੀ ਗੁਰੂ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹੀ ਵਿਧੀ ਜਿਹੜੀ ਪਹਿਲਾਂ ਗੁਰੂ ਨਾਨਕ ਦੇ ਪਾਤਸ਼ਾਹ ਦੇ ਬਿਲੇ ਤੋਂ ਚੱਲੀ ਸੀ ਉਹ ਅੱਜ ਵੀ ਸਾਡੇ ਵਿੱਚ ਸਾਤ ਗੁਰੂ ਸਾਹਿਬ ਦਾ ਗੁਰੂ ਹੈ ਬਾਣੀ ਇਹਨੂੰ ਪੜਦੇ ਵੀ ਆਂ ਤੇ ਇਹਨੂੰ ਆਪਾਂ ਫਿਰ ਪ੍ਰਤੱਖ ਕਿਵੇਂ ਨਸਤਾਰ ਸਾਤਗੁਰੂ ਜੀ ਨੇ ਕਿਹਾ ਕਿ ਜਿਹੜੇ ਗੁਰਬਾਣੀ ਦਾ ਨਰੀਖਣ ਕਰਦੇ ਆ ਉਹ ਭਾਈ ਫਿਰ ਗੁਰੂ ਰੂਪ ਹੋ ਜਾਂਦੇ ਆ ਜਿਨ੍ਹਾਂ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਖੜਕ ਸਿੰਘ ਜੀ ਦੇਖੋ ਗੱਲਾਂ ਕਰਨੀਆਂ ਬੜੀਆਂ ਸਕਾਰੀਆਂ ਦੇਲੇ ਪਿੰਡ ਤੇ ਹਡਾਉਣਾ ਪਵੇ ਉਸਲੇ ਪਤਾ ਲੱਗਦਾ ਤੇ ਦੋ ਮਹਾਪੁਰਸ਼ ਮੈਂ ਕਿਉਂਕਿ ਕਈ ਵਾਰੀ ਇੱਕ ਦੂਜੇ ਦਾ ਤਾਂ ਮੈਂ ਨਾਂ ਨਹੀਂ ਦੱਸਦਾ ਪਰ ਜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜੇ ਸਾਹ ਜਦੋਂ ਸੀ ਉਹਨਾਂ ਵਿੱਚ ਬਾਬਾ ਖੜਕ ਸਿੰਘ ਸੀ ਕਿੱਡੀ ਵੱਡੀ ਅਵਸਥਾ ਤੇ ਕਿੱਡੀ ਵੱਡੀ 사ਤਗੁਰੂ ਜੀ ਨੇ ਕਿਰਪਾ ਕੀਤੀ ਸੀ ਉਹਨਾਂ ਮਹਾਪੁਰਸ਼ਾਂ ਦੇ ਉੱਤੇ ਹਮੇਸ਼ਾ ਬਾਸ ਤੇ ਬੀੜ ਸਾਹਿਬ ਸ਼ਬਦ ਨਾਲ ਜੁੜ ਗਿਆ ਕਿਉਂਕਿ ਕਾਰ ਸੇਵਾ ਪੰਮਾ ਬਾਕੀ ਸਤਾਨਾਂ ਤੇ ਵੀ ਕਰਦੇ ਸੀ ਪਰ ਇਹ ਗੁਰੂ ਨੇ ਬਖਸ਼ਿਸ਼ ਤੇ ਕਿਰਪਾ ਕੀਤੀ ਅੱਜ 39 ਸਾਲ ਹੋ ਗਏ ਤੇ ਹੌਲੀ ਹੌਲੀ 100 ਸਾਲ ਹੋ ਜਾਣਾ ਆ ਸਾਡੇ ਵਾਲੀਆਂ ਨਸਲਾਂ ਦਾ ਕਿਸੇ ਨੇ ਨਾਮ ਵੀ ਨਹੀਂ ਲੈਣਾ ਤੇ ਬਾਬਾ ਖਰਦ ਸਿੰਘ ਜੀ ਦਾ ਨਾਮ ਐਵੇਂ ਚੱਲਿਆ ਜਾਣਾ ਇਹ ਕਿਉਂ ਚੱਲਿਆ ਜਾਣਾ ਕਿਉਂਕਿ ਗੁਰੂ ਸਿਧਾਂਤ ਤੇ ਪਹਿਰਾ ਦਿੱਤਾ ਗੁਰ ਸ਼ਰਦ ਦੀ ਪੂਜਾ ਆਪਣੇ ਪਿੰਡੇ ਤੇ ਹੰਡਾ ਇਹੋ ਜੀ ਸਤਗੁਰ ਜੀ ਨੇ ਸਾਨੂੰ ਜੋਗਤੀ ਬਖਸ਼ਿਸ਼ ਕੀਤੀ ਸੀ ਅੱਜ ਤਾਂ ਅਸੀਂ ਕਈ ਵਾਰੀ ਜੇ ਇਥੇ ਬਾਬਾ ਗਰਨਾਮ ਸਿੰਘ ਹੁਣੀ ਮੈਂ ਦੇਖੋ ਬੈਠਾ ਇਹ ਵੀ ਦੇਖਣ ਰਿਹਾ ਸੀ ਸਾਡੇ ਵਿੱਚ ਕਾਮ ਪ੍ਰਚਲਿਤ ਆ ਜੇ ਕਿਸੇ ਨੇ ਕਾਰਡ ਵੀ ਦੇਣਾ ਹੋਵੇ ਨਾ ਕਿਉਂਕਿ ਬੇਨਤੀ ਕਰਤਾ ਦਾ ਆਪ ਹੁੰਦਾ ਤੇ ਮੈਨੂੰ ਇੱਕ ਵਾਰੀ ਕਿਸੇ ਮਹਾਪੁਰਸ਼ ਨੇ ਕਿਹਾ ਯਾਰ ਕਾਰਡ ਤਾਂ ਮੈਂ ਦਿੰਨਾ ਤੁਸੀਂ ਥੱਲੇ ਮੈਨੂੰ ਵੀ ਸੰਤ ਲਿਖ ਦਿੰਨੇ ਆ ਤੇ ਮੈਂ ਦੇਖਦਾ ਸੀ ਸੰਤ ਬਾਬਾ ਖੜਕ ਸਿੰਘ ਜੀ ਸੰਤ ਬਾਬਾ ਚਾਰਨ ਸਿੰਘ ਜੀ ਥੱਲੇ ਕੋਈ ਸੰਤ ਨਹੀਂ ਲੱਭ ਜਾਂ ਗਰਨਾਮ ਸਿੰਘ ਉਤਰਦਕਾਰੀ ਇਹ ਅਸਲਤਾ ਆ ਇਹ ਸਿੰਪਲ ਸਿਟੀ ਆ ਗੁਰੂ ਜੀ ਸਾਰ ਲੁਕ ਸੋ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ ਬਾਬਾ ਖੜਕ ਸਿੰਘ ਜੀ ਸਿੱਖ ਪੰਥ ਦੀ ਉਹ ਮਹਾਨਾਜ ਸ਼ਖੀਅਤ ਆ ਜਿਨ੍ਹਾਂ ਨੇ 1984 ਦੇ ਰੋਸ ਦੇ ਵਜੋਂ ਸੈਂਟਰ ਸਰਕਾਰ ਦੇ ਚਾਹੇ ਆ ਵਜ਼ੀਰਾਂ ਦੀ ਗੱਲ ਸੀ ਜਿਹੜੇ ਅਵਾਰਡ ਵੀ ਦਿੱਤੇ ਸੀ ਉਹ ਵੀ ਵਾਪਸ ਕੀਤੇ ਸੀ ਉਹ ਨਿੱਜ ਲਈ ਨਹੀਂ ਸੀ ਉਹ ਕੇਵਲ ਤਾਂ ਕੇਵਲ ਗੁਰੂ ਸਿਧਾਂਤ ਲਈ ਸੀ ਆ ਜਿਹੜਾ ਹੁਣ ਸ਼ਹੀਦੀ ਦਿਹਾੜਾ ਸ਼ੁਰੂ ਹੋ ਜਾਣਾ ਇੱਕ 6 ਜੂਨ ਤੱਕ ਇਹ ਆਪਾਂ ਜਿਹਨੂੰ ਸ਼ਹੀਦੀ ਦਿਹਾੜਾ ਕੱਲੂਕਾਰਾ ਦਿਵਸ ਕਹਿੰਨੇ ਮਨਾਉਣਾ ਇਹਦੇ ਵਿੱਚ ਵੀ ਮੈਂ ਦੇਖਦਾ ਸੀ ਕੱਲ ਸੁਣ ਰਿਹਾ ਸੀ ਇਹਨੂੰ ਵੀ ਤਾਰ ਪੀਟੋ ਕਰਨ ਦਾ ਯਤਨ ਕੀਤਾ ਜਾ ਰਿਹਾ ਆਪਣੇ ਧੰਗ ਦੇ ਨਾਲ ਤਾਰ ਪੀਟੋ ਤਾਂ ਨਹੀਂ ਹੁੰਦਾ ਕਿਉਂਕਿ ਸਿੱਖ ਦੇਸ਼ 'ਚ ਬੈਠਾ ਹੋਵੇ ਵਿਦੇਸ਼ 'ਚ ਬੈਠਾ ਹੋਵੇ ਉਹਦੀ ਹਮੇਸ਼ਾ ਇਹ ਚਾਹਣਾ ਹੁੰਦੀ ਪਈ ਕੋਣੋ ਗੁਰੂ ਦੀ ਧਰਤੀ ਤੇ ਜਾਵਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਇਸ਼ਨਾਨ ਕਰਾਂ ਸਤਗੁਰ ਜੀ ਦੀ ਹਰ ਕੀ ਪੌੜੀ ਦਾ ਚੂਲਾ ਲਮਾਂ ਸਤਗੁਰਾਂ ਦੇ ਚਾਰਨਾਂ 'ਚ ਦੇਖਿਰਾ ਕੇ ਕੜੀਪਾਲ ਸਤਗੁਰਾਂ ਦਾ ਕੀਰਤਨ ਸਰਵਣ ਕਰਾਂ ਇੱਕ ਚੱਲ ਤੇ ਇਹ ਏਵੇਂ ਹੀ ਚੱਲੀ ਜਾਣਾ ਸੋ ਮੈਂ ਅੰਤ ਦੇ ਵਿੱਚ ਜਿੱਥੇ ਗੁਰੂ ਪੰਜਮ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਤੇ ਬਖਸ਼ਿਸ਼ ਕਰਕੇ ਗੁਰਨਾਨਕ ਦੇਵ ਪਾਤਸ਼ਾਹ ਨੇ ਜਿਹੜੇ ਸਿਧਾਂਤ ਚਲਾਏ ਸੀ ਇਹ ਕੋਈ ਐਵੇਂ ਦੇ ਸਿਧਾਂਤ ਨਹੀਂ ਸੀ ਅੱਜ ਵੀ ਲੋਕ ਸਵਾਲ ਕਰਦੇ ਤੁਹਾਡੇ ਕੋਲ ਵੱੱਦ ਕੀ ਆ ਤੁਹਾਡੇ ਕੋਲ ਕੀ ਗੱਲ ਆ ਜਿਹੜੀ ਲੋਕਾਂ ਨਾਲ ਵੱਧਿਆ ਬਈ ਵੱੱਦ ਤਾਂ ਸਾਡੇ ਕੋਲ ਕੋਈ ਨਹੀਂ ਸਾਡੇ ਕੋਲ ਗੁਰੂ ਆ ਸਾਖਸ਼ਾਤ ਪਵਿੱਤਰ ਗੁਰਵਾਨੀ ਨੂੰ ਗੁਰਤਾ ਗੱਦੀ ਸਤਗੁਰ ਜੀ ਨੇ ਬਖਸ਼ਿਸ਼ ਕੀਤੀ ਜਿਹੜੀ ਬਾਕੀ ਧਰਮਾਂ ਦੇ ਵਿੱਚ ਹੋਊਗੀ ਤਾਂ ਸਹੀ ਪਰ ਇਸ ਪੱਖ ਦੀ ਨਹੀਂ ਜਿੱਦਾਂ ਸਤਪੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਤਾਂ ਇਹ ਇੱਕ ਐਸਾ ਸਿਧਾਂਤ ਆ ਜਿਹੜੀ ਆਦ ਸੱਚ ਜਗਤ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਇੱਕ ਇੱਕ ਗੁਰੂ ਸਾਹਿਬ ਜੀ ਨੇ ਸ਼ਬਦ ਸਾਨੂੰ ਸੱਚ ਦਾ ਬਰਚਿਤ ਕੀਤਾ ਇੱਕ ਔਂਕਾਰ ਤੋਂ ਲੈ ਕੇ 18 ਤੋਂ 20 ਜਿੱਥੋਂ ਮਰਜੀ ਸਿੱਖ ਦਾ ਹਿਰਦਾ ਕਰਕੇ ਕੋਈ ਪੰਕਤੀ ਪੜ ਲਾ ਸਤਿਗੁਰ ਜੀ ਦੀ ਸਿੱਖ ਦੇ ਗੱਲ ਭਾਵਨਾ ਦੀ ਆ ਗੱਲ ਹਿਰਦੇ ਦੀ ਆ ਤੇ ਜੇ ਉਹ ਸਿੱਖ ਦੇ ਹਿਰਦੇ ਵਿੱਚ ਆ ਜਾਏ ਤੇ ਫਿਰ ਗੁਰੂ ਸਾਹਿਬ ਜੀ ਆਪਣੀ ਬੁਕਲ ਦੇ ਵਿੱਚ ਲੈ ਲੈਂਦੇ ਆ ਸੋ ਮੈਂ ਧੰਨਵਾਦ ਕਰਦਾ ਬਾਬਾ ਚਾਰਨ ਸਿੰਘ ਜੀ ਦਾ ਵੀ ਜ਼ਿਕਰ ਚੱਲਦਾ ਕਿਉਂਕਿ ਮੇਰਾ ਕਈ ਵਾਰ ਕੀ ਹੁੰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮੈਂ ਮੁਕਾਬਲਾ ਨਹੀਂ ਕਰਦਾ ਮਤ ਕੋਈ ਇਹ ਮਨ ਸੋਚੇ ਕੋਈ ਮੁਕਾਬਲਾ ਕਿਸੇ ਪਾਸੇ ਗੁਰੂ ਦਾ ਕੋਈ ਮੁਕਾਬਲਾ ਨਹੀਂ ਗੁਰੂ ਕਾਲ ਤੇ ਗੁਰੂ ਦੀਏ ਚੋਟ ਤੇ ਗੁਰੂ ਦੇ ਸਾਰੇ ਜਿਨਨੇ ਪਰ ਅਪਕਾਰਿਆ ਉਹਨਾਂ ਦਾ ਕੋਈ ਮੈਚ ਨਹੀਂ ਨਾ ਕੋਈ ਕਰ ਹੀ ਸਕਦਾ ਇਸ ਧਰਤੀ ਦੇ ਕੋਈ ਜੰਮਿਆ ਨਹੀਂ ਜਿਹੜਾ ਉਹ ਕੰਮ ਕਰੇ ਪਰ ਜਿਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹ ਕਸ਼ਮੀਰ ਦੀ ਧਰਤੀ ਤੋਂ ਜਿਹੜੇ ਆਏ ਉਹਨਾਂ ਦਖਿਆਰਿਆਂ ਦੀ ਉਹ ਉਹਨਾਂ ਦੀ ਫਰਿਆਦ ਸੁਣ ਕੇ ਸਤਗੁਰਾਂ ਨੇ ਆਪਣਾ ਬਲੀਦਾਨ ਦਿੱਤਾ ਕਿਹੜਾ 350ਵਾਂ ਸਾਲਾ ਨਵੰਬਰ 25 ਨੂੰ ਆਪਾਂ ਮਨਾ ਰਹੇ ਆ ਉਹ ਪਵਿੱਤਰ ਧਰਤੀ ਖਾਲਸੇ ਦੀ ਵਿਰਾਸਤ ਵਾਲੀ ਧਰਤੀ ਅਨੰਦਪੁਰ ਸਾਹਿਬ ਵਿਖੇ ਉਹ ਜਿਹੜਾ ਗੁਰੂ ਸਾਹਿਬ ਜੀ ਦਾ ਜਿੱਥੇ ਸਤਗੁਰਾਂ ਦੇ ਸੀਸ ਦਾ ਸੰਸਕਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪ ਕੀਤਾ ਮਾਤਾ ਜੀ ਹਾਜ਼ਰ ਗੁਰੂ ਸਾਹਿਬ ਦੀ ਦਾਦੀ ਹਾਜ਼ਰ ਬਾਕੀ ਪਰਿਵਾਰ ਹਾਜ਼ਰ ਉਹ 350 ਸਾਲਾ ਆਪਾਂ ਮਨਾਉਣਾ ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਨਵੰਬਰ ਤੱਕ ਜਤਨ ਕਰੋ ਜਿਹੜੇ ਨਿਤ ਨਿਮਈ ਆ ਕਿ ਜੇ ਨਿਤ ਨਿਮ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਪਹਿਲਾਂ ਅਰਦਾਸ ਕਰਕੇ ਦੋ ਪਾਰ ਜਪਜੀ ਸਾਹਿਬ ਕਰਕੇ ਫਿਰ ਅਰਦਾਸ ਕਰਨੀ ਸਤਗੁਰ ਜੀ ਅੰਗ ਸੰਗ ਹੋ ਜਾ ਜੇ ਸੰਗਤ ਭਾਵਨਾ ਨਾਲ ਪਵਿੱਤਰ ਗਰਮਾਣੀ ਦੇ ਨਾਲ ਜੋੜ ਲੈਂਦੀ ਤੇ ਸਤਗੁਰ ਜੀ ਸਹਾਈ ਵੀ ਹੁੰਦੇ ਸੋ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ ਉਹ ਤੇ ਆਜਮਾ ਜਿਹੜੇ 부ਚੜ ਰਾਜ ਇਸ ਧਰਤੀ ਤੇ ਸੀ ਬਹੁਤ ਵੱਡਾ ਰੋਜ਼ ਮੈਂ ਦੇਖਦਾ ਉਸ ਵੇਲੇ ਕੋਈ ਕਈਆਂ ਦੀ ਤਾਂ ਗਿਣਤੀ ਹੋ ਗਈ ਕਈਆਂ ਦੀ ਵਿਚਾਰਿਆਂ ਦੀ ਗਿਣਤੀ ਵੀ ਨਹੀਂ ਹੋ ਸਕੀ ਕਿ ਕਿੰਨੇ ਕੁ ਮਾਮਾ ਦੇ ਪੁੱਤ ਕਿੰਨੇ ਕੁ ਸੋਹਾਗਣਾ ਦੇ ਘਰ ਵਾਲੇ ਕਿੰਨਿਆਂ ਕੁ ਮਾਮਾ ਦੇ ਪੁੱਤ ਛੋਟੀ ਛੋਟੀ ਉਹ ਈਦ ਕੀਤੇ ਗਏ ਤੇ ਫੇ ਠੱਲ ਪਤਾ ਕਿੰਨਾ ਪਈ ਸੀ ਦੋ ਤਰ੍ਹਾਂ ਠੱਲ ਪਈ ਸੀ ਉਸਲੇ ਸੰਤ ਬਾਬਾ ਚਾਰਨ ਸਿੰਘ ਜੀ ਦੀ ਸ਼ਹਾਦਤ ਲੋਕਾਂ ਚ ਲੋਕਾਂ 'ਚ ਇੱਕ ਇਹ ਚਰਚਾ ਬਣੀ ਸੀ ਕਿ ਉਸ ਮਹਾਪੁਰਖ ਨੂੰ ਦੋ ਫਾਕੜਾਂ ਕੀਤਾ ਗਿਆ ਕਿਉਂ ਦੋ ਫਾਕੜਾਂ ਕੀਤਾ ਗਿਆ ਇਹਦੇ ਤੋਂ ਆਪਾਂ ਭਲੀਭਾਨ ਜਾਣਦੇ ਕਿ ਮਹਾਪੁਰਖਾਂ ਦੀ ਬੰਦਗੀ ਐਡੀ ਸੀ ਉਹ ਬਜਟ ਦੇ ਵਿੱਚ ਜੁੜ ਕੇ ਸ਼ਬਦ ਨਾਲ ਜੁੜੇ ਰਹੇ ਮੂੰਹ ਕੁਛ ਵੀ ਨਹੀਂ ਕਢਾ ਸਕੇ ਕਿਉਂਕਿ ਰਾਜ ਜਿਹੜੀ ਇਹਨਾਂ ਦੀ ਕੋਈ ਹੁੰਦੀ ਨਹੀਂ ਤਸ਼ੱਦਦ ਕਰਨ ਦੀ ਮਿੰਤੀ ਕਰਨ ਕੀ ਉਹ ਗੁਰੂ ਸਾਹਿਬ ਜੀ ਨੇ ਸੇਵ ਕੀ ਔੜ ਕਿੰਨੇ ਵੀ ਪ੍ਰੀਤ ਜੀਬਤ ਸਾਹਿਬ ਸੇਵ ਉਹ ਆਪਣਾ ਚਲਤੇ ਰੱਖਿਓ ਚੀਤ ਉਹ ਭਾਈ ਜਿਨ੍ਹਾਂ ਨੇ ਚਲਦਿਆਂ ਨੂੰ ਚੀਤ ਚ ਰੱਖਿਆ ਉਹਨਾਂ ਨੂੰ ਦੋ ਫਾਕਲਾਂ ਵੀ ਕੁਛ ਨਹੀਂ ਖਾਣ ਖਾਉਂਦੀਆਂ ਉਹਨਾਂ ਨੂੰ ਰੰਗੀਆਂ ਵੀ ਖਾਣ ਨਹੀਂ ਖਾਉਂਦੀਆਂ ਉਹਨਾਂ ਦੇ ਸੀਸਾ ਦੇ ਆਰੇ ਚੱਲ ਜਾਣ ਉਹ ਵੀ ਨਹੀਂ ਖਾਣ ਖਾਉਂਦੀਆਂ ਇਹ ਨਵੇਕਲਾ ਸਿਧਾਂਤ ਸਾਨੂੰ 사ਤਗੁਰ ਜੀ ਨੇ ਬਖਸ਼ਿਸ਼ ਕੀਤਾ ਸੀ ਸੋ ਮੈਂ ਉਸ ਪੂਰਨ ਮਹਾਪੁਰਖ ਸੰਤ ਬਾਬਾ ਖਰਕ ਸਿੰਘ ਜੀ ਦੀ ਪਵਿੱਤਰ ਜਾਤ ਦੇ ਵਿੱਚ ਇਹ ਬੇਨਤੀ ਕਰਨੀ ਚਾਹੁੰਦਾ ਕਿ ਆ ਉੱਤਰ ਅਧਿਕਾਰੀ ਜਿਹੜੇ ਬੈਠੇ ਆ ਇਹ ਕਿੰਨੇ ਦਰਤੇ ਗੀਦੇ ਵਿੱਚ ਉਹ ਕਿਹੜੀ ਸੈਂਪਲ ਸਿਟੀ ਆ ਉਹ ਆ ਗੁਰ ਸ਼ਬਦ ਦੀ ਦੇਖੋ ਦੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਇੱਕ ਡਾਕਟਰ ਆ ਨਾਲੀਆਂ ਬਾਹਰ ਲੀਆਂ ਦੇਖਦੇ ਆ ਇੱਕ ਅੰਦਰ ਲੀਆਂ ਨਾੜੀਆਂ ਹੁੰਦੀਆਂ ਬਾਹਰ ਲੀਆਂ ਨਾੜੀਆਂ ਭਲੀ ਬਾਦ ਐਮ ਡੀ ਕਰ ਲਈ ਪਰ ਸੰਤ ਬਾਬਾ ਚਾਰਨ ਸਿੰਘ ਨੇ ਅੰਦਰਲੀ ਵੀ ਸ਼ੋ ਪ੍ਰਾਪਤ ਕਰ ਦਿੱਤੀ ਅੰਦਰਲਾ ਜਿਹੜਾ ਕਿਉਂਕਿ ਇਹ ਨਹੀਂ ਬੁੱਕ ਵੀ ਲਿਖੀ ਆ ਇਹ ਜਿਹੜੀ ਡਾਕਟਰ ਦੀ ਡਿਗਰੀ ਆ ਲੋਕਾਂ ਦਾ ਭਲਾ ਕਰਦੇ ਆ ਇਹਦਾ ਭਾਈ ਲੋਕ ਦੇ ਸਹਾਈ ਆ ਤੇ ਜਿਹੜੀ ਬਾਬਾ ਜਰਨ ਸਿੰਘ ਜੀ ਨੇ ਸ਼ੋ ਇਹਨਾਂ ਨੂੰ ਬਖਸ਼ਿਸ਼ ਕੀਤੀ ਉਹ ਭਾਈ ਉਹ ਵੀ ਨਿਰਣਾ ਕਰੀਏ ਕਿ ਜਦੋਂ ਵੀ ਆਉਨੇ ਇੱਕ ਤਾਂ ਮੈਨੂੰ ਵੀ ਤਸੱਲੀ ਹੁੰਦੀ ਆ ਕਿ ਆਮ ਮੈਂ دیਵਾਨਾ ਦੇ ਵਿੱਚ ਜਾਣਾ ਦੀਵਾਨਾ ਦੇ ਵਿੱਚ ਘੱਟ ਬਾਹਰ ਜਾਦਾ ਸੰਗਤ ਫਿਰਦੀ ਆ ਤੇ ਜਿਹੜੇ ਦੀਵਾਨਾ 'ਚ ਬੈਠੇ ਵੀ ਹੋਣ ਉਹ ਫਿਰ ਆਪੋ ਆਪਣੇ ਵਿਚਾਰਾਂ ਦੇ ਵਿੱਚ ਫੁਰਨਿਆਂ ਦੇ ਵਿੱਚ ਮਗਨ ਰਹਿੰਦੇ ਆ ਪਰ ਇਹ ਇੱਕ ਬਿੱਤਰ ਧਰਤੀ ਗੁਰਾਂ ਦੀ ਧਰਤੀ ਆ ਜੇ ਇਸ ਧਰਤੀ ਦੇ ਸਤਿਗੁਰ ਨੇ ਆਪਣੇ ਚਰਨ ਮਮਾਰਕ ਪਾਏ ਤੇ ਇਹ ਹੋਰ ਵੀ ਪੂਜਨਯੋਗ ਹੋ ਗਏ ਜਦੋਂ ਇੱਥੇ ਮਹਾਪੁਰਸ਼ਾਂ ਨੇ ਬੰਦਗੀ ਕਰ ਰਹੇ ਕੀਤੀ ਵੀ ਤੇ ਕਾਰ ਵੀ ਰਹੇ ਆ ਸੋ ਉਹ ਪੂਜਨਯੋਗ ਸ਼ੋਭ ਨੀਕ ਹੋ ਜਾਂਦੀ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸੰਖੇਪ ਵਿੱਚ ਸਾਰਿਆਂ ਨੂੰ ਸੁਣਦੇ ਪੀ ਆ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਮੇਰੇ ਸਾਥੀ ਚੇਚੇ ਤੌਰ ਤੇ ਭਾਈ ਰਜਿੰਦਰ ਸਿੰਘ ਮਹਿਤਾ ਨਾਲ ਭਾਈ ਭਗਵਾਨ ਸਿੰਘ ਸਿਆਲਕਾ ਉਹ ਵੀ ਚੇਚੇ ਤੌਰ ਤੇ ਪਹੁੰਚੇ ਆ ਤੇ ਕਈ ਵਾਰੀ ਮਹਿਸੂਸ ਵੀ ਹੁੰਦਾ ਆ ਭਾਈ ਗੁਰਦੇਵ ਸਿੰਘ ਕੌਂਕੇ ਕਈ ਵਾਰੀ ਮੈਂ ਕਹਿੰਦਾ ਹੁਣ ਸਾਡਾ ਸਾਡਾ ਉਹ ਮੈਂ ਹੁਣ ਇੱਕ ਗੱਲ ਕਰ ਲਵਾਂ ਸਾਡਾ ਹਾਲ ਕੀ ਆ ਕਿ ਜੇ ਕੋਈ ਬੰਦਾ 33 ਸਾਲ ਦੀ ਜ਼ਿੰਦਗੀ ਤੱਕ ਕੋਈ ਬੰਦਾ ਗੁਰੂ ਨਹੀਂ ਧਾਰਨ ਕਰ ਸਕਿਆ ਜੇ 33 ਦੇ ਬਾਅਦ ਗੁਰੂ ਧਾਰਨ ਕਰ ਲਿਆ ਕਹਿੰਦੇ ਲਓ ਜੀ 33 ਸਾਲ ਗਵਾਤੇ ਪਰ ਚਲੋ ਗਾਂ ਦੇ ਤਾਂ ਗੈਣ ਲਾਉਣਾ ਹੁਣ ਭਾਈ ਗੁਰਦੇਵ ਸਿੰਘ ਜੀ ਕੌਕੇ ਉਹਨਾਂ ਦਾ ਠੀਕ ਹੱਕ ਤਾਂ ਹੁਣ ਕਹਿੰਦੇ ਰਹੇ ਉਹ ਕਿਉਂਕਿ ਸਿਆਲਕਾ ਸਾਹਿਬ ਆਪ ਦੇਖਦੇ ਆ ਆ ਜਿਹੜੀ ਮੌਕੇ ਦੀ ਸਰਕਾਰ ਆ ਨੇ ਕਹਿੰਦੇ ਅਸੀਂ ਇਨਸਾਫ ਪਸੰਦਿਆਂ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਭਾਈ ਕੌਕੇ ਸਾਹਿਬ ਜੀ ਦੀ ਧਰਮ ਸਪਤਨੀ ਵੱਲੋਂ ਉਹ ਖਾਰਜ ਕਰ ਦਿੱਤੀ ਕਹਿੰਦੇ ਜੀ ਤੁਹਾਡਾ ਕੁਝ ਨਹੀਂ ਬਣਨਾ ਤੇ ਆ ਪਰਸੋਂ ਹਾਈ ਕੋਰਟ ਦੇ ਵਿੱਚ ਹੁਣ ਨਵੀਂ ਰੈਟ ਪਟੀਸ਼ਨ ਉਹਨਾਂ ਦੇ ਬੇਟੇ ਵੱਲੋਂ ਪਾਈ ਆ ਚਲੋ ਦੇਖੋ ਗੁਰੂ ਸਾਹਿਬ ਕਿਰਪਾ ਕਰਨ ਕਿਸੇ ਦੇ ਮਨ ਸਮਤਿਆ ਪਾਇ ਹੀ ਜਾਵੇ ਪਮਾ ਤੇਰੇ ਹੀ ਸਹੀ ਦੁਰੋਖਤ ਤਾਂ ਹੈ ਨਾ ਤੋਂ ਗੁਰੂ ਸਾਹਿਬ ਕਿਰਪਾ ਕਰਨ ਸ਼੍ਰੋਮਣੀ ਕਮੇਟੀ ਤੁਹਾਡੀ ਆਪਣੀ ਸੰਸਥਾ ਅੱਜ ਸਿੱਖਾਂ ਦੇ ਵਿੱਚ ਬਹੁਤ ਵੱਡਾ ਭੰਬਲ ਪੂਸਾ ਪਿਆ ਆ ਸ਼੍ਰੋਮਣੀ ਕਮੇਟੀ ਦਾ ਸੰਸਥਾ ਬਹੁਤ ਵੱਡੀ ਕਈ ਛੋਟੀਆਂ ਜਿਹਾ ਬੰਦੀਆਂ ਦੇ ਵਿੱਚ ਵੀ ਇੰਨੇ ਚੀਖ ਚਹਾੜੇ ਪਾਈ ਜਾਂਦੇ ਲੋਕ ਉਹ ਕਿਉਂ ਪਾਉਂਦੇ ਆ ਸਿਰਫ ਜਾਇਦਾ ਤਾਂ ਜਿੱਥੇ ਵੱਡੀਆਂ ਹੋਣ ਜੇ ਜਾਇਦਾ ਤਾਂ ਇਹ ਨਾ ਹੋਵੇ ਮੈਂ ਕਈ ਵਾਰੀ ਇੱਕ ਮਹਾਪੁਰਸ਼ ਦਾ ਨਾਂ ਨਹੀਂ ਲੈਣਾ ਮੈਂ ਕਿਹਾ ਜੀ ਕੋਈ ਉਤਰ ਅਧਿਕਾਰੀ ਚੁਣਿਆ ਕਹਿੰਦੇ ਉਤਰ ਅਧਿਤਾ ਕੋਈ ਨਹੀਂ ਚੁਣਿਆ ਪਰ ਕਰਜ਼ਾ 100 ਕਰੋੜ ਛੱਡ ਜਾਣਾ ਫਿਰ ਆਪੇ ਜਿੰਨ ਲਾਉਣਾ ਹੋਊਗਾ ਆ ਜਾਊਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਗੁਰਬਾਣੀ ਦੇ ਨਾਲ ਜੁੜੀਏ ਸਤਗੁਰੂ ਜੀ ਅੰਮ੍ਰਿਤ ਵੇਲੇ ਦਾ ਜਾਗਣਾ ਸਤਗੁਰੂ ਜੀ ਸਾਨੂੰ ਕਿਰਪਾ ਬਖਸ਼ਿਸ਼ ਕਰਕੇ ਜਿੰਦਗੀ ਗੁਰੂ ਰਾਨਕਦੇਵ ਪਾਤਸ਼ਾਹ ਦੇ ਫਾਲਸਫੇ ਨੂੰ ਸਾਲਵਿਸ਼ ਕਰਨ ਅੰਤ ਦੇ ਵਿੱਚ ਗੁਰੂ ਪੰਜਮ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਵੀ ਹੋਣਾ ਸ਼ਹੀਦੀ ਗੁਰਪੁਰ ਮਨਾ ਰਹੇ ਤੇ ਬਾਬਾ ਜੀ ਦੀ ਪਵਿੱਤਰ ਯਾਦ ਮਨਾ ਰਹੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਾਡੇ ਪੁਰਾਣੇ ਸਾਥੀ ਸਰਦਾਰ ਨਤਾਰਕ ਸਿੰਘ ਬਰਾੜ ਉਹ ਵੀ ਚੇਚੇ ਤੌਰ ਤੇ ਬੈਠੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਬਾਬਾ ਜੀ ਦਾ ਬាទ ਧੰਨਵਾਦ ਕਰਦਾ ਕਿ ਮੌਕਾ ਦੇ ਦਿੰਦੇ ਅੱਜ ਸਗਾ ਦਾ ਕਿਉਂਕਿ ਸ਼ਹੀਦੀ ਦਿਹਾੜਾ ਤੇ ਸਾਡੇ ਹੁਸ਼ਿਆਰਪੁਰ ਖੰਡਕੀਤਨੀ ਜਥੇਬਾਲੇ ਕਿਉਂਕਿ ਸਿੰਘ ਸਭਾ ਦਾ ਵੀ ਮੱਖ ਸੇਵਾ ਦਾ ਆ ਰਿਆਂ ਅਚ ਹਾਰਪੁਰ ਉਹ ਦੇਸ਼ ਵਿਦੇਸ਼ ਦੇ ਵਿੱਚੋਂ ਰੈਣ ਸਵਾਈ ਵੀ ਰਾਤ ਚਲਣੀ ਤੇ ਆਪ ਉਸ ਰੈਣ ਸਵਾਈ ਚ ਹਾਜ਼ਰੀ ਭਰ ਲੂੰਗਾ ਤੇ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਸਰਕਾਰ ਅਰਦਾਸ ਕਰਿਓ ਕਿ ਆ ਜਿਹੜੀਆਂ ਗੱਲਾਂ ਕਹਿੰਨੇ ਆ ਇਹ ਖੇਰ ਦੇ ਵਿੱਚ ਵੀ ਵਸ ਜਾਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸੰ ਸਿੱਖ ਪੰਥ ਦੀ ਚੁਣੀ ਹੋਈ ਪ੍ਰਤੀਨਿਧ ਸੰਸਥਾ ਸਿੱਖ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੀ ਸਤਿਕਾਰਯੋਗ ਐਡਵੋਕੇਟ ਸਰਦਾਰ ਜਿਨ੍ਹਾਂ ਨੇ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ શ્રીਮਾਨ ਸੰਤ ਬਾਬਾ ਖੜਕ ਸਿੰਘ ਜੀ ਅਤੇ શ્રીਮਾਨ ਸੰਤ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕੀਤੇ ਹਨ ਪ੍ਰਧਾਨ ਸਾਹਿਬ ਜੀ ਦਾ ਸਾਡੇ ਅਤੀ ਸਨਮਾਨਯੋਗ ਡਾਕਟਰ ਸੰਤ ਬਾਬਾ ਗੁਰਨਾਮ ਸਿੰਘ ਜੀ ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਧੰਨਵਾਦ ਸਾਥ ਸੰਗਤ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਜੋਂ ਸ਼ਾਨਦਾਰ ਸੇਵਾਵਾਂ ਨਿਭਾਉਣ ਵਾਲੇ ਅਤੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਜੀ ਪੁੱਜੇ ਹਨ ਹੁਣ ਆਪ ਜੀ ਸੰਗਤਾਂ ਦੇ ਨਾਲ ਸਿੰਘ ਸਾਹਿਬ ਜੀ ਵਿਚਾਰਾਂ ਦੀ ਸਾਂਝ ਕਰਨਗੇ ਆਓ ਬੜੇ ਹੀ ਪਿਆਰ ਨਾਲ ਸ਼੍ਰਵਨ ਕਰੀਏ ਸ਼੍ਰਵਨ ਕਰਵਾ ਰਹੇ ਹਨ ਅਤੀ ਸਾਹਿਬ ਗਿਆਨੀ ਰਗਬੀਰ ਸਿੰਘ ਜੀ ਹੈਡ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਪਜੀ ਸੰਗਤਾਂ ਦੇ ਸਨਮੁਖ ਹੋ ਰਹੇ ਹਨ ਬੜੀ ਪਿਆਰ ਨਾਲ ਸਿੰਘ ਸਾਹਿਬ ਜੀ ਨੂੰ ਆਪਾਂ ਸ਼ਰਵਨ ਕਰਨਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਮਰਨ ਸੋਈ ਪੁਰਖ ਅਚਲ ਅਬਨਾਸੀ ਜਿਸ ਸਿਮਰਤ ਦੁਰਮਤ ਮਲਨਾਸੀ ਸਤਗੁਰ ਚਰਨ ਕਾਵਲ ਗੁਰ ਅਰਜੁਨ ਕੋਨ ਸਹਿਜ ਵਿਚਾਰੰ ਗੁਰ ਰਾਮਦਾਸ ਕਰਿਓ ਪ੍ਰਗਾਸਾ ਸਗਲ ਬਨੋਰਤ ਪੂਰੀ ਆਸਾ ਤੈ ਜਨਮਤ ਗੁਰਮਤਿ ਬ੍ਰਹਮ ਪਛਾਣਿਓ ਕਲ ਜੋੜ ਕਰ ਸੁਜਸ ਵਿਖਾਣਿਓ ਸ਼ਹੀਦਾਂ ਦੇ ਸਰਤਾਜ ਸਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਚਨਹਾਰੇ ਬਾਣੀ ਕੇ ਬੋਲ ਪੰਜਵੇਂ ਪਾਤਸ਼ਾਹ ਧੰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਔਰ ਸੇਵਾ ਦੇ ਪੁੰਜ ਨਿਮਰਤਾ ਦੇ ਪੁੰਜ ਬ੍ਰਭ ਗਿਆਨੀ ਸੱਚਖੰਡਵਾਸੀ ਸੰਤ ਬਾਬਾ ਖੜਕ ਸਿੰਘ ਜੀ ਹੋਰਾ ਦੀ ਮਿੱਠੀ ਪਿਆਰੀ ਯਾਤ ਗੁਰਦੁਆਰਾ ਸਿਮਰਨ ਸਰਸਾਵਲੀ ਵਿਖੇ ਮਨਾਰਹਿ ਗੁਰੂ ਰੂਪ ਗੁਰੂ ਸਾਹਿਬ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਪਦਵ ਸਤਕਾਰ ਸਹਿਤ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਵੱਡਾ ਦਿਨ ਹੈ ਕਿ ਅੱਜ ਦੇ ਦਿਨ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਸ਼ਹਾਦਤ ਲਾਹੌਰ ਵਿੱਚ ਹੋਈ ਸਤਗੁਰੂ ਸ਼ਹੀਦਾਂ ਦੇ ਸਰਤਾਜ ਕਿਉਂ ਨੇ ਸਤਗੁਰੂ ਸ਼ਹੀਦਾਂ ਦੇ ਸਰਤਾਜ ਇਸ ਕਰਕੇ ਨੇ ਕਿਉਂਕਿ ਸਤਗੁਰਾਂ ਕੋਲ ਆਪਣੀ ਜਾਨ ਬਚਾਉਣ ਦੇ ਕਈ ਰਸਤੇ ਸਨ ਜੇਕਰ ਆਪਾਂ ਥੋੜਾ ਜਿਹਾ ਪਿੱਛੇ ਇਤਿਹਾਸ ਵੱਲ ਚਾਤੀ ਮਾਰੀਏ ਤੇ ਗੁਰੂ ਅਮਰਦਾਸ ਜੀ ਮਾ ਰਾਜ ਤੋਂ ਹੀ ਇਹ ਗੱਲ ਸ਼ੁਰੂ ਹੋ ਗਈ ਸੀ ਕਿਉਂਕਿ ਸਤਗੁਰਾਂ ਦੇ ਤੇ ਨਿਰਮਲ